Shammi, Shammi.
ਹਾਂਜੀ ਰਣਜੀਤ, ਬੋਲੋ।
ਹਾਂ, ਕਿੱਦਾਂ ਉਹ ਪੈਸੇ ਦਾ ਕੀ ਕੀਤਾ? ਮਿਲ ਗਿਆ? ਕੀ ਹੋਇਆ?
ਰਣਜੀਤ, ਪੈਸੇ ਨਹੀਂ ਮਿਲੇ।
ਕਿਉਂ?
ਉਹ ਗੁਰਪ੍ਰੀਤ ਨੇ ਅਜੇ ਨਹੀਂ ਪੈਸੇ ਦਿੱਤੇ।
ਪੈਸੇ ਨਹੀਂ ਮਿਲੇ ਹਾਲੇ, ਦਿੱਤੇ ਨਹੀਂ, ਕੀ ਮਤਲਬ?
ਉਹ ਕਹਿੰਦੀ ਹੱਲੇ ਨਹੀਂ ਹੈਗੇ ਪੈਸੇ ਮੇਰੇ ਕੋਲ। ਬਸ ਮੈਂ ਕੀ ਦੱਸਾਂ ਤੁਹਾਨੂੰ ਯਾਰ।
ਉਹ ਕੀ ਕਹਿਣ ਦੀ ਏ ਤੂੰ? ਸੋਚ ਸਮਝ ਕੇ ਬੋਲ। ਪਤਾ ਕੀ ਕਹਿਣ ਦੀ ਏ ਤੂੰ?
ਮੈਨੂੰ ਪਤਾ ਆ ਕਿ ਤੁਹਾਨੂੰ ਪੈਸੇ ਚਾਹੀਦੇ ਆ, ਪਰ ਮੈਂ ਤੁਹਾਨੂੰ ਅਜੇ ਪੈਸੇ ਨਹੀਂ ਦੇ ਸਕਦੀ। ਮੈਂ ਉਹਦੇ ਕੋਲ ਲੈਣ ਗਈ ਸੀ, ਉਹਨੇ ਸਾਫ਼ ਜਵਾਬ ਦੇ ਦਿੱਤਾ ਵਾ ਕਿ ਮੇਰੇ ਕੋਲ ਅਜੇ ਪੈਸੇ ਨਹੀਂ ਹੈਗੇ। ਉਹ ਕਹਿੰਦੀ।
ਮੇਰੀ ਗੱਲ ਸੁਣ, ਤੇਰੀਆਂ ਆਹ ਗੱਲਾਂ ਦਾ ਮਤਲਬ ਪਤਾ ਕੀ ਆ? ਕੀ ਕੀ ਹੋ ਜਾਣਾ ਆਪਣੇ ਨਾਲ ਅੱਜ? ਕੁਛ ਸੋਚ ਸਮਝ ਕੇ ਬੋਲ, ਮਜ਼ਾਕ ਨਾ ਕਰ। ਜੇ ਹੈਗੇ ਪੈਸੇ ਤੇ ਲਿਆ ਮੈਨੂੰ, ਐਵੇਂ ਨਾ ਏਦਾਂ ਕਰ। ਮੇਰੀ ਗੱਲ ਸੁਣ, ਜੇ ਪੈਸੇ ਨਾ ਨਾ ਦਿੱਤੇ ਅੱਜ ਤੇ ਬੈਂਕ ਵਾਲਿਆਂ ਨੇ ਨਾ ਮਾਰ ਕੇ ਨਾ ਲੌਕ ਤੇ ਚਾਬੀ ਲੈਣੀ ਕੋਲ ਤੇ ਉੱਤੇ ਸੀਲ ਲਾ ਦੇਣੀ ਵੱਡੀ ਹਰੀ, ਤੇ ਸਾਰਾ ਕੁਝ ਨਿਕਲ ਹੱਥੋਂ ਖੁੱਸ ਜਾਣਾ ਆਪਣੇ, ਰਹਿਣਾ ਕੁਝ ਨਹੀਂ ਪੱਲੇ। ਜਿਹੜਾ ਪੜ- ਪਹਿਲਾਂ ਮਾੜਾ ਮੋਟਾ ਜ- ਹੈਗੇ ਨਾ, ਉਹ ਤੋਂ ਵੀ ਜ਼ੀਰੋ ਹੋ ਜਾਣਾ ਆਪਾਂ। ਤੇ ਮੈਂ ਕੀ ਕਰੂੰਗਾ ਦੱਸ ਫਿਰ?
ਰਣਜੀਤ, ਇਹਦੇ 'ਚ ਮੇਰਾ ਕੀ ਕਸੂਰ ਆ?
ਹੋਰ ਕਿਹਦਾ ਕਸੂਰ ਆ? ਪੈਸੇ ਕਿੱਥੇ ਆ ਦੱਸ ਮੈਨੂੰ।
ਸੁਣੋ ਫਿਰ ਮੇਰੇ ਕੋ, ਤੁਹਾਡੀ ਭੈਣ ਗੁਰਪ੍ਰੀਤ ਪੰਜ ਲੱਖ ਦੀ ਮੇਰੀ ਕਿੱਟੀ ਸਾਰੀ ਖਾ ਗਈ ਆ। ਉਹ ਕਹਿੰਦੀ ਮੈਂ ਗੱਡੀ ਦੀਆਂ ਕਿਸ਼ਤਾਂ ਭਰਤੀਆਂ ਤੇ ਮਕਾਨ ਦੀਆਂ ਕਿਸ਼ਤਾਂ ਭਰਤੀਆਂ, ਮੇਰੇ ਕੋ ਤੇਰੀ ਕਿੱਟੀ ਨਹੀਂ ਹੈਗੀ, ਮੈਂ ਖਾ ਲਈ ਸਾਰੀ। ਮੈਨੂੰ ਜਵਾਬ ਦੇਤਾ ਉਹਨੇ ਪੈਸਿਆਂ ਤੋਂ।
ਜਵਾਬ ਦੇਤਾ ਪੈਸੇ ਤੋਂ? ਇਹ ਚ ਮੇਰਾ ਕੀ ਕਸੂਰ ਆ? ਮੈਂ ਕੀ ਕਰਾਂ ਫਿਰ? ਮੇਰੀ ਗੱਲ ਸੁਣ, ਪੈਸੇ ਤੂੰ ਦਿੱਤੇ ਸੀ ਉਹਨੂੰ, ਨਾ ਕਿ ਮੈਂ ਦਿੱਤੇ ਸੀ। ਹੁਣ ਪੈਸੇ ਨਹੀਂ ਦਿੱਤੇ ਤੇ ਭੈਣ ਮੇਰੀ ਹੋ ਗਈ ਹੈ ਨਾ ਉਹ। ਬੱਲੇ, ਮੈਨੂੰ ਨਹੀਂ ਕੀ ਗੱਲ ਦਾ ਪਤਾ, ਮੈਨੂੰ ਪੈਸੇ ਲਿਆ ਕੇ ਦੇ, ਜਿੱਥੋਂ ਮਰਜ਼ੀ ਲਿਆ ਕੇ ਦੇ। ਜੇ ਨਾ ਨਾ ਦਿੱਤੇ ਤੇ ਸਾਰਾ ਕੁਝ ਹੱਥੋਂ ਨਿਕਲ ਜਾਣਾ ਅੱਜ ਮੇਰੇ।
ਮੇਰੀ ਗੱਲ ਸੁਣ ਲਓ, ਮੈਨੂੰ ਨਹੀਂ ਪਤਾ ਵੀ ਉਹ ਇਦਾਂ ਦੀ ਨਿਕਲੂਗੀ, ਨਕੰਮੀ ਤੇ ਲਾਲਚੀ ਤੇ ਧੋਖੇਬਾਜ਼। ਮੈਂ ਤੇ ਉਹਦੇ ਵੱਲ ਕਿੱਟੀ ਪਾਈ ਸੀ ਕਿ ਚੱਲ ਮੇਰੇ ਪੈਸੇ ਜਮ੍ਹਾਂ ਹੋਈ ਜਾਣਗੇ ਤੇ ਚੱਲ ਮੈਂ ਘਰ 'ਚ ਹੀ ਬਾਅਦ 'ਚ ਕਿਤੇ ਲਾ ਦੂੰਗੀ। ਜੋ ਮੈਂ ਖਰਚਾ ਕਰਦੀ ਰਹੀ, ਮੈਂ ਹਜ਼ਾਰ ਦੋ ਹਜ਼ਾਰ ਬਸ ਕਰਦੀ ਰਹੀ ਹਾਂ। ਮੈਂ ਮੰਨਿਆ ਮੈਂ ਚੀਜ਼ਾਂ ਤੇ ਖਰਚਾ ਕਰਦੀ ਰਹੀ, ਪਰ ਮੈਂ ਬਹੁਤ ਘੱਟ ਖਰਚਾ ਕਰਦੀ ਰਹੀ, ਮੈਂ ਜ਼ਿਆਦਾ ਪੈਸੇ ਜੋੜਦੀ ਰਹੀ ਹਾਂ। ਮੈਨੂੰ ਪਤਾ ਸੀ ਕਿ ਆਪਾਂ ਲੋਨ ਚੁੱਕਿਆ ਵਾ ਤੇ ਤਾਰਨਾ ਵਾ।
ਕਿੱਥੇ ਖਰਚਾ ਘੱਟ ਕਰਦੀ ਰਹੀ? ਮੇਰੀ ਗੱਲ ਸੁਣ, ਤੂੰ ਛੋਟੀ ਛੋਟੀ ਗੱਲ ਤੇ ਤੂੰ ਉਹਨੂੰ ਫੋਲੋ ਕਰਦੀ ਰਹੀ ਆ ਵੀ ਆਹ ਕਰਦੀ ਆ ਤੇ ਮੈਂ ਉਹ ਕੰਮ ਕਰਨਾ ਵਾ। ਅੱਜ ਜੇ ਕਿੱਟੀ ਤੇ ਜਾਂਦੀ ਆ, ਅੱਜ ਰਾਤ ਨੂੰ ਉਹਨਾਂ ਨੇ ਆਹ ਕਰਨਾ ਪ੍ਰੋਗਰਾਮ, ਆਹ ਪਾਰਟੀ ਆ ਤੇ ਮੈਂ ਉੱਥੇ ਜਾਣਾ ਵਾ। ਆ ਇਦਾਂ ਦਾ ਸੂਟ ਸਵਾਉਂਦੀ ਤੇ ਮੈਂ ਵੀ ਉਦਾਂ ਦਾ ਸੂਟ ਸਵਾਉਣਾ ਵਾ। ਆਹ ਜੋ ਪਰਦੇ ਲੈ ਆਈ ਇੰਨੇ ਇੰਨੇ ਮਹਿੰਗੇ ਤੇ ਮੈਂ ਵੀ ਪਰਦੇ ਲੈਣੇ ਆ। ਅੱਜ ਬੈੱਡ ਸ਼ੀਟਾਂ ਲੈਣ ਦੀਆਂ ਇੰਨੀਆਂ ਮਹਿੰਗੀਆਂ, ਅੱਜ ਮੈਂ ਵੀ ਉਹ ਵੀ ਲਿਆਉਣੀਆਂ। ਕੀ ਕੀਤਾ? ਕਿੱਥੇ ਬਚਤ ਕੀਤੀ ਤੂੰ? ਪਰ ਮੈਂ ਸੋਚਿਆ ਸੀ ਚੱਲ ਤੇਰੇ ਕੋਲ ਪੈਸੇ ਉੱਥੇ ਪਏ ਹੋਣਗੇ, ਜਮ੍ਹਾਂ ਹੋਣਗੇ, ਫਿਰ ਮੈਨੂੰ ਫੜਾ ਦੇਂਗੀ ਲਿਆ ਕੇ। ਪਰ ਹੁਣ ਮੈਂ ਕੀ ਕਰਾਂ ਦੱਸ?
ਮੰਮੀ, ਇਹਨਾਂ ਨੂੰ ਸਮਝਾਓ ਕੁਛ, ਤੁਹਾਡੀ ਕੁੜੀ ਖਾ ਗਈ ਸਾਰੇ ਪੈਸੇ, ਪੰਜ ਲੱਖ ਦੀ ਕਿੱਟੀ ਮੈਨੂੰ ਨਹੀਂ ਦੇਣ ਦੀ।
ਮੰਮੀ, ਆ ਕੀ ਕਹਿੰਦੀ ਹੁਣ?
ਹੁਣ ਮੇਰੀ ਕੁੜੀ ਬਣ ਗਈ ਆ। ਜਦੋਂ ਤੁਹਾਨੂੰ ਮੈਂ ਸਮਝਾਉਣੀ ਹਾਂ ਨਾ ਵੀ ਗੁਰਪ੍ਰੀਤ ਦੇ ਮਗਰ ਨਾ ਲੱਗੋ, ਉਦੋਂ ਆਂਦੀ ਮੰਮੀ ਵੇਖ ਕੀ ਕਰਦੀ ਆ। ਹੁਣ ਵੇ ਬਦਲ ਗਈ ਕਿ ਨਹੀਂ ਮਿੰਟਾਂ ਮਿੰਟੀ? ਭੈਣਾ ਉਹਦੇ ਸੂਲ ਨਹੀਂ ਚੰਗੇ, ਉਹਨਾਂ ਤੇ ਤੂੰ ਲੱਗੀ ਆ। ਖਾ ਗਈ ਕਿ ਨਹੀਂ ਤੈਨੂੰ? ਤੂੰ ਰਾਤੀ ਆਇਆ ਨਹੀਂ ਤੇ ਗੁੰਮਸੁੰਮ ਹੀ ਰਾਤ ਦੀ ਹੋਈ ਓ। ਤੇ ਮੈਂ ਪੁੱਛ ਪੁੱਛ ਹੰਬ ਗਈ ਆ ਵੀ ਕੁੜੀਏ ਦੱਸ ਮੈਨੂੰ ਕੀ ਗੱਲ, ਮੈਨੂੰ ਨਹੀਂ ਇਹਨੇ ਦੱਸਿਆ। ਹੁਣ ਮੈਨੂੰ ਆਂਦੀ ਤੇਰੀ ਗੁਰਪ੍ਰੀਤ। ਜਦੋਂ ਮੈਂ ਨਹੀਂ ਹੈ ਨਾ ਵੀ ਮੇਰੀ ਕੁੜੀ ਦਾ ਮੈਨੂੰ ਪਤਾ ਕਿਸ ਤਰ੍ਹਾਂ ਦੀ ਆ, ਇਹ ਮੇਰੇ ਉਦੋਂ ਆਖੇ ਨਹੀਂ ਲੱਗੀ। ਹੁਣ ਭੁਗਤੇ, ਹੁਣ ਕਿੱਥੋਂ ਦੇਵੇਂਗੀ ਪੈਸੇ, ਕਿੱਥੋਂ ਲਿਆਏਂਗੀ? ਗੁਰਪ੍ਰੀਤ ਨੇ ਦੇਤਾ ਨਾ, ਨਾ ਤੇਰਾ ਫੋਨ ਚੁੱਕਦੀ ਨਾ ਤੇਰਾ ਕੁਛ ਦੇਤਾ ਕਿ ਨਹੀਂ ਜਵਾਬ ਅਗਲੀ ਨੇ? ਹੌਲੀ ਜੀ ਕਹਿਤਾ ਮੈਂ ਵਰਤ ਲਿਆ। ਹੁਣ ਇਹਨੂੰ ਕੀ ਦੇਂਗੀ?
ਰੱਬਾ, ਮੇਰਾ ਐਡਾ ਤਗੜਾ ਬਿਜ਼ਨਸ ਸੀ, ਹਾਲੇ ਕਿਤੇ ਚੱਲ ਤੇ ਲੈਣ ਦਿੰਦੀ ਉਹਨੂੰ, ਪਹਿਲਾਂ ਬੇੜਾ ਭਾਗ ਰੱਖਤਾ ਹੀ ਉਹਦਾ। ਹੁਣ ਮੈਂ ਦੱਸ ਕਿੱਥੋਂ ਪੈਸੇ ਲਿਆ ਕੇ ਦਵਾਂ?
ਰਣਜੀਤ, ਤੁਸੀਂ ਇੱਕ ਵਾਰੀ ਗੁਰਪ੍ਰੀਤ ਨਾਲ ਗੱਲ ਕਰੋ ਮੰਮੀ ਜੀ, ਸ਼ਾਇਦ ਤੁਹਾਨੂੰ ਪੈਸੇ ਦੇ ਦੇ। ਮੈਨੂੰ ਤੇ ਉਹਨੇ ਟਰਕਾ ਕੇ ਘਰ ਨੂੰ ਘੱਲਤਾ ਵਾ ਕਿ ਮੇਰੇ ਕੋਲ ਨਹੀਂ ਕੁਝ ਹੈਗਾ, ਮੈਂ ਖਾ ਲਏ ਆ ਸਾਰੇ ਪੈਸੇ, ਮੇਰੇ ਤੇ ਗਲ ਪੈਂਦੀ ਆ ਉਹ।
ਨੀ ਭੈਣਾ ਗੁਰਪ੍ਰੀਤ ਤੇ ਮੈਨੂੰ ਇਹਨੇ ਵੱਢ ਖਾਣਿਆਂ ਨੂੰ ਪੈਣਾ। ਇੱਥੇ ਮੇਰੇ ਨਾਲ ਕਿਤੇ ਦੋ ਮਿੰਟ ਬਹਿ ਕੇ ਦੁੱਖ ਸੁੱਖ ਨਹੀਂ ਕਰਦੀ ਤੇ ਮੈਨੂੰ ਪੈਸੇ ਇਹਨੇ ਕਿੱਥੋਂ ਦੇਣੇ ਆ? ਮੈਨੂੰ ਪਤਾ ਮੇਰੀ ਧੀ ਆ ਕਿਸ ਤਰ੍ਹਾਂ ਦੀ ਆ, ਉਹ ਨਹੀਂ ਚੰਗੀ।
ਤੇ ਮੰਮੀ ਫਿਰ ਤੁਸੀਂ ਮੈਨੂੰ ਦੱਸ ਦਿੰਦੇ ਕਿ ਤੁਹਾਡੀ ਧੀ ਐਡੀ ਲਾਲਚੀ ਆ ਤੇ ਮੈਂ ਨਾ ਉਹਦੇ ਵੱਲ ਕਿੱਟੀ ਪਾਉਂਦੀ।
ਮੈਂ ਵਾਰ-ਵਾਰ ਆਂਦੀ ਰਹੀ ਆ ਨਾ ਗੁਰਪ੍ਰੀਤ ਦੇ ਮਗਰ ਨਾ ਲੱਗ, ਤੂੰ ਆਖਿਆ ਲੈ ਮੰਮੀ ਸਾਥੋਂ ਸਰਦੀ ਆ, ਮੈਂ ਕਿੱਟੀਆਂ ਤੇ ਜਾਨੀ, ਮੈਂ ਉਹ ਕਰਦੀ ਆ, ਤੇ ਮ- ਮੰਮੀ ਸਾਥੋਂ ਸਰਦੀ ਆ ਵੀ ਸਾਨੂੰ ਗਾਂਹ ਨਹੀਂ ਵਧਣ ਦਿੰਦੀ। ਹੁਣ ਵੱਧ ਗਾੜੀ, ਹੁਣ ਕੀ ਕਰਨਾ ਈ?
ਮੰਮੀ, ਸਾਨੂੰ ਕੀ ਪਤਾ ਸਾਡੇ ਕੋਲ ਏਡੀ ਵੱਡੀ ਗਲਤੀ ਹੋ ਜਾਣੀ ਆ। ਮੈਨੂੰ ਕੀ ਪਤਾ ਗੁਰਪ੍ਰੀਤ ਨੇ ਬਿਲਕੁਲ ਹੀ ਇਹਨੂੰ ਨਾ ਕਰ ਦੇਣੀ ਏਦਾਂ ਹੀ ਕਿ ਏਦਾਂ ਦੀ ਤੇ ਹੈ ਨਹੀਂ ਸੀ।
ਮੇਰੀ ਗੱਲ ਸੁਣੋ, ਤੁਸੀਂ ਪਿਆਰ ਨਾਲ ਜਾ ਕੇ ਰਿਕੁਐਸਟ ਕਰੋ ਕਿ ਸਾਡੇ ਪੈਸੇ ਦੇ ਦੇ, ਆਪਾਂ ਲੋਨ ਤਾਰਨਾ ਵਾ। ਚੱਲ ਮੇਰੇ ਨਾਲ ਤੇ ਲੜ ਪਈ ਆ, ਕੋਈ ਗੱਲ ਨਹੀਂ, ਤੁਸੀਂ ਜਾ ਕੇ ਕਹੋ ਉਹਨੂੰ, ਮੈਂ ਵੀ ਤੁਹਾਡੇ ਨਾਲ ਚੱਲਦੀ ਆ। ਉਹਦੇ ਨਾਲ ਇੱਕ ਵਾਰੀ ਗੱਲ ਕਰੋ ਜਾ ਕੇ ਕਿ ਸਾਡੇ ਪੈਸੇ ਆ ਤੇ ਚੁੱਪ ਕਰਕੇ ਫੜਾ ਦੇ।
ਤੇ ਜਾਣਾ ਹੀ ਪੈਣਾ ਨਾ। ਤੇਰੀ ਚੂੜੀ ਵੇਚਿਆ ਸਰਨਾ ਤੇ ਨਾ ਮੇਰਾ ਕੋਈ ਚੈਨੀ ਚੂਨੀ ਵੇਚਿਆ ਸਰਨਾ ਵਾ। ਇੰਨੇ ਪੈਸੇ ਲਿਆਉਣੇ ਕਿੱਥੋਂ ਆ? ਉਹੋ ਹੀ ਆ ਹੁਣ ਦੇ ਦੇ ਤੇ।
ਚੱਲ ਆਓ ਚੱਲੀਏ ਫਿਰ।
ਹਾਂ, ਉਹਨੂੰ ਕਹੋ ਵੀ ਸਾਡੇ ਪੈ ਸਾਡੀ ਕਿੱਟੀ ਸਾਨੂੰ ਦੇ।
ਮੰਮੀ, ਤੁਸੀਂ ਵੀ ਨਾਲ ਚੱਲੋ, ਤੁਹਾਡੀ ਕੁੜੀ ਆ, ਤੁਹਾਡੇ ਕਹਿਣੇ ਤੇ ਤੇ ਲੱਗੂਗੀ ਨਾ ਥੋੜਾ ਬਹੁਤਾ।
ਹੁਣ ਤੂੰ ਸਾਡੇ ਤਰਲੇ ਮਾਰਨ ਦੀ ਆ, ਪਹਿਲਾਂ ਤੈਨੂੰ ਪਤਾ ਨਹੀਂ ਸੀ?
ਉਦੋਂ ਤੇ ਤੂੰ ਵੀ ਬੜਾ ਭੁੜਕਦਾ ਹਾਂ, ਮੰਮੀ ਸਰਦੀ ਸਾਡੇ ਤੋਂ। ਲੱਲਾ ਸਵਾਦ ਹੁਣ।
ਰਣਜੀਤ, ਮੈਨੂੰ ਪਤਾ ਮੇਰੀ ਗਲਤੀ ਆ, ਪਰ ਹੁਣ ਆਪਾਂ ਦਿਮਾਗ ਤੋਂ ਕੰਮ ਲਈਏ। ਆਹ ਟਾਈਮ ਸਾਡੇ ਲੜਨ ਦਾ ਨਹੀਂ ਹੈਗਾ, ਦਿਮਾਗ ਤੋਂ ਕੰਮ ਲੈਣ ਦਾ ਵਾ। ਜੇ ਸਾਡੇ ਲੋਨ ਦੀਆਂ ਕਿਸ਼ਤਾਂ ਨਾ ਨਾ ਗਈਆਂ ਤੇ ਸਾਰਾ ਕੁਝ ਸਰਕਾਰ ਨੇ ਜ਼ਬਤ ਕਰ ਲੈਣਾ ਵਾ। ਮਸਾ ਮਸਾ ਅਸੀਂ ਕਿਤੇ ਅੱਗੇ ਵਧਣ ਲੱਗੇ ਸੀ ਤੇ ਬੇੜਾ
ਹਾਂ ਚੱਲ,
ਚੱਲ ਤੁਰ, ਚੱਲ ਤੁਰ, ਪੁੱਛ ਕੇ ਭਲਾ ਕੀ ਆਂਦੀ ਆ, ਸਾਡੇ ਪੈਸੇ ਸ- ਕਿਉਂ ਨਹੀਂ ਦਿੰਦੀ।
ਗਰਕ ਹੋ ਗਿਆ ਇਹਦਾ। ਮੈਂ ਪਰਸ ਫੜ ਲਾਂ।
ਹੋਰ ਕੀ, ਜਾਣਾ ਹੀ ਪੈਣਾ ਮੰਮੀ। ਜੇ ਨਾ ਨਾ ਪੈਸੇ ਮਿਲੇ ਤੇ ਕੰਮ ਖਰਾਬ ਹੋ ਜਾਣਾ ਬਹੁਤ ਜ਼ਿਆਦਾ।
ਪਹਿਲਾਂ ਨਹੀਂ ਨਾ ਸੰਭਲ ਕੇ ਤੁਰੇ।
ਮੰਮੀ, ਸਤਿ ਸ਼੍ਰੀ ਅਕਾਲ। ਤੁਸੀਂ? ਸਤਿ
ਸਤਿ ਸ਼੍ਰੀ
ਹਾਂ, ਏਡੀ ਹੈਰਾਨ
ਸ਼੍ਰੀ ਅਕਾਲ ਵੀਰੇ।
ਅਕਾਲ।
ਏਡੀ ਹੈਰਾਨ ਕਿਉਂ ਹੋ ਗਈ ਵੇਖ ਕੇ?
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਤੁਸੀਂ? ਭਾਬੀ, ਤੁਸੀਂ? ਜੇ ਤੁਸੀਂ ਆਣਾ ਸੀ, ਮੈਨੂੰ ਦੱਸ ਦਿੰਦੇ, ਮੇਰੇ ਡਰਾਈਵਰ ਬਾਹਰ ਵੇਟ ਕਰਦਾ ਪਿਆ, ਮੈਂ ਜਾਣਾ ਸੀ ਕਿਤੇ।
ਜਦੋਂ ਭੈਣਾਂ ਹੀ ਆਉਂਦੇ ਉਦੋਂ ਤੇਰਾ ਡਰਾਈਵਰ ਵੇਟ ਕਰਦਾ, ਕਿਤੇ ਘਰ ਵੀ ਟਿਕ ਕੇ ਬਹਿ ਜਾ ਕਰ।
ਮੰਮੀ, ਮੈਨੂੰ ਕੰਮ ਸੀ, ਫੋਨ ਕਰ ਦਿੰਦੇ ਨਾ।
ਤੇ ਸਾਨੂੰ ਵੀ ਕੰਮ ਹੀ, ਅਸੀਂ ਵੀ ਦੱਸ ਤੇ ਕੰਮ ਹੀ ਆਏ ਆ, ਸਾਡੀ ਵੀ ਗੱਲ ਸੁਣ ਲਾ ਨਾ।
ਕੋਈ ਗੱਲ ਨਹੀਂ, ਚੱਲ ਜੀ ਕੰਮ। ਬਹਿ ਜਾ, ਗੱਲ ਸੁਣ ਲੈ, ਫਿਰ ਚੱਲ ਜੀ ਕਿਤੇ ਜਾਣਾ। ਮੈਂ ਗੱਲ ਕਰਨਾ ਹੈ ਜ਼ਰੂਰੀ ਤੇਰੇ ਨਾਲ ਕੋਈ।
ਮੰਮੀ, ਪਾਣੀ ਲੈ ਕੇ ਆਣੀ ਭਾਜੀ ਮੈਂ।
ਪਾਣੀ ਪੂਣੀ ਰਹਿਣ ਦੋ। ਨਹੀਂ ਜਿਹੜੀ ਨਹੀਂ ਨਹੀਂ ਗਰਮੀ ਨਹੀਂ, ਮੇਰੀ ਗੱਲ ਸੁਣੋ, ਜਿਹੜੀ ਵੀ ਗੱਲ ਹੈ ਨਾ ਉਹ ਪਹਿਲਾਂ ਗੱਲ ਕਰੋ ਸਾਡੇ ਨਾਲ, ਪਾਣੀ ਪੂਣੀ ਨਹੀਂ ਪੀਣਾ।
ਨਹੀਂ, ਗਰਮੀ ਹੈਗੀ, ਪਾਣੀ ਤੇ ਪੀਓ। ਹਾਂਜੀ। ਕਿਹੜੀ ਗੱਲ ਭਾਜੀ?
ਮੇਰੀ ਗੱਲ ਸੁਣੋ, ਸਾਨੂੰ ਆ ਪੈਸਿਆਂ ਦੀ ਬਹੁਤ ਲੋੜ ਆ। ਅੱਜ ਜੋ ਵੀ ਤੇਰੀ ਭਾਬੀ ਕਹਿ ਕੇ ਗਈ ਹੈ ਨਾ, ਉਹਦਾ ਹੱਲ ਕਰਕੇ ਦੇ।
ਹੱਲ ਕੀ ਕਰਨਾ ਭਾਜੀ?
ਗੁਰਪ੍ਰੀਤ, ਤੇਰਾ ਵੀਰਾ ਤੇਰੇ ਕੋਲੋਂ ਪੈਸੇ ਲੈਣ ਆਇਆ ਵਾ, ਤੈਨੂੰ ਪਤਾ ਹੀ ਆ ਅਸੀਂ ਕਿੱਧਰ ਆਏ ਆ। ਕਰੋ ਗੱਲ ਇਹਦੇ ਨਾਲ।
ਮੇਰੀ ਗੱਲ ਸੁਣ, ਜੇ ਅੱਜ ਪੈਸੇ ਨਾ ਨਾ ਮੈਂ ਦਿੱਤੇ ਤੇ ਮੇਰਾ ਸਾਰਾ ਕੁਝ ਜ਼ਬਤ ਹੋ ਜਾਣਾ ਵਾ ਤੇ ਤੇਰੇ ਭਰਾ ਦਾ ਸਾਰਾ ਕਾਰੋਬਾਰ ਹੱਥੋਂ ਨਿਕਲ ਜਾਣਾ ਵਾ। ਤੂੰ ਇਦਾਂ ਨਾ ਕਰ, ਜੇ ਤੇਰੇ ਤੋਂ ਪੈਸੇ ਹੈਗੇ ਤੇ ਦੇ ਦੇ ਵੇਲਾ ਮੇਰੀ ਭੈਣ।
ਵੀਰੇ, ਮੇਰੇ ਕੋਲ ਹੁਣ ਤੇ ਮੈਂ ਦੇ ਹੀ ਦੇਵਾਂ, ਮੈਂ ਮਨਾ ਥੋੜੀ ਕਰਾਂਗੀ ਤੁਹਾਨੂੰ, ਜੇ ਮੇਰੇ ਕੋਲ ਹੋਣ ਦੀ ਗੱਲ ਹੈ ਨਾ। ਨਾਲੇ ਮੇਰੀ ਗੱਲ ਸੁਣੋ। ਬੋਲੋ ਭਾਬੀ, ਤੁਸੀਂ ਬੋਲਦੇ ਕਿਉਂ ਨਹੀਂ ਪਏ?
ਕੀ ਬੋਲਾਂ?
ਇਹ ਆਹੋ, ਜਦੋਂ ਜਦੋਂ ਕਿ ਜਦੋਂ ਕਿੱਟੀ ਪਾਈ ਸੀ ਨਾ ਪੰਜ ਲੱਖ ਦੀ, ਤੇ
ਬੋਲਣ ਜੋਗੀ ਛੱਡਿਆ ਈ ਮੈਨੂੰ?
ਹਾਂ
ਭਾਬੀ ਨੇ ਮੈਨੂੰ ਆਪ ਹੀ ਕਿਹਾ ਸੀ, ਗੁਰਪ੍ਰੀਤ, ਕੋਈ ਗੱਲ ਨਹੀਂ, ਜੇ ਤੈਨੂੰ ਲੋੜ ਹੋਏਗੀ ਨਾ ਤੇ ਤੂੰ ਮੇਰੀ ਚੁੱਕ ਲਈ ਤੇ ਵਰਤ ਲਈ।
ਤੇ ਹਾਂ ਵਰਤ,
ਮੇਰੀ ਗੱਲ ਸੁਣ ਲੈ ਗੁਰਪ੍ਰੀਤ, ਜੇ ਝੂਠ ਬੋਲਿਆ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਤੇਰੇ ਵੱਲ ਮੈਂ ਕਿੱਟੀ ਪਾਈ ਸੀ ਪੈਸੇ ਜਮ੍ਹਾਂ ਕਰਨ ਨੂੰ ਕਿ ਮੇਰਾ ਜਦੋਂ ਪੰਜ ਲੱਖ ਹੋ ਜਾਊਗਾ ਨਾ ਤੇ ਉਦੋਂ ਮੈਨੂੰ ਵਾਪਸ ਦੇ ਦੀ। ਮੈਨੂੰ ਪਤਾ ਸੀ ਵੀ ਅਸੀਂ ਲੋਨ ਚੁੱਕਿਆ ਵਾ ਤੇ ਅਸੀਂ ਉਤਾਰਨਾ ਵਾ।
ਚੱਲ ਚੱਲ ਵਰਤ ਵੀ ਲੈ, ਫਿਰ ਕਿਹੜੀ ਗੱਲ ਆ? ਹੁਣ ਮੈਨੂੰ ਲੋੜ ਹੈ, ਹੁਣ ਦੇ ਦੇ, ਫਿਰ ਕਿਹੜੀ ਗੱਲ ਆ?
ਭਾਜੀ, ਹੈਗੇ ਨਹੀਂ ਹੁਣ, ਕਿੱਥੋਂ ਦੇ ਦੇਵਾਂ?
ਹੈਗੇ ਨਹੀਂ ਆ, ਕਿੱਥੇ ਗਏ ਫਿਰ?
ਨਾਲੇ ਜਦੋਂ ਭਾ- ਭਾਬੀ ਜਾਂਦੇ ਸੀ, ਕਿੰਨੇ ਪੈਸੇ ਤੇ ਮੇਰੇ ਕੋਲ ਪੰਜ ਪੰਜ ਦਸ ਦਸ ਹਜ਼ਾਰ ਰੁਪਇਆ ਲੈ ਕੇ ਜਾਂਦੇ ਰਹੇ ਸ਼ਾਪਿੰਗ ਕਰਨ, ਤੇ ਹੁਣ।
ਮੇਰੀ ਗੱਲ ਸੁਣ ਲੈ, ਤੇਰੀਆਂ ਅੱਖਾਂ ਸਾਫ਼ ਦੱਸਣ ਡਈਆਂ ਆ ਕਿ ਤੂੰ ਝੂਠ ਬੋਲਣ ਡਈ ਆ, ਤੇ ਇੱਕ ਝੂਠ ਨਾਲ ਤੈਨੂੰ ਪਤਾ ਨਹੀਂ ਸੌ ਬੋਲਣੇ ਪੈਣੇ। ਸੱਚ ਬੋਲ। ਮੈਂ ਸਿਰਫ ਹਜ਼ਾਰ ਦੋ ਹਜ਼ਾਰ ਰੁਪਈਆ ਤੇਰੇ ਕੋਲ ਲੈਂਦੀ ਰਹੀ ਆ, ਉਹ ਵੀ ਤੈਨੂੰ ਮੈਂ ਇੰਨੀ ਗੱਲ ਕਹੀ ਸੀ, ਜਦੋਂ ਮੇਰੀ ਰਕਮ ਦੇਂਗੀ ਨਾ ਵਿੱਚੋਂ ਕੱਟ ਲਈ। ਸ਼ਰਮ ਕਰ ਕੁਝ ਗੱਲ ਕਰਨ ਲੱਗੀ।
ਮੇਰੀ ਸੁਣ, ਮੈਨੂੰ ਨਹੀਂ ਪਤਾ ਤੂੰ ਏਡੀ ਚਾਤਰ ਨਿਕਲਣਾ। ਭੈਣਾ ਤੇਰੇ ਤੇ ਵਿਸ਼ਵਾਸ ਕਰਕੇ ਉਹਨਾਂ ਕਿੱਟੀ ਪਾ ਲਈ ਆ ਤੇ ਤੂੰ ਉਹਨੂੰ ਧੋਖਾ ਦਿੱਤਾ। ਪੁੱਤ, ਉਹ ਤੇ ਭੋਲੇ ਭਾਲੇ ਸੀ, ਇੰਨਾ ਕਰਜ਼ਾ ਚੁੱਕ ਕੇ ਉਹਨਾਂ ਆਪਣਾ ਬਿਜ਼ਨਸ ਖੜਾ ਕੀਤਾ ਤੇ ਤੂੰ ਹੁਣ ਮੇਰੇ ਕੋਲ ਹੈ ਨਹੀਂ, ਮੈਂ ਵਰਤ ਲਿਆ। ਕੁੜੀਏ, ਇਹ ਗੱਲ ਨਹੀਂ ਚੰਗੀ, ਪੈਸੇ ਤੇ ਤੈਨੂੰ ਦੇਣੇ ਪੈਣੇ ਹੀ, ਭਾਵੇਂ ਜਿੱਥੋਂ ਮਰਜ਼ੀ ਦੇ। ਚਲਾਕ ਤੇ ਤੂੰ ਅੱਗੇ ਬੜੀ ਆ, ਤੇ ਪਰ ਆਹ ਹੁਣ ਤੇ ਤੂੰ ਹੱਦ ਹੀ ਕਰ ਦਿੱਤੀ ਆ।
ਮੈਨੂੰ ਮੰਮੀ ਜੀ ਸਮਝਾਉਂਦੇ ਰਹੇ ਕਿ ਕੁੜੀਏ ਪਿੱਛੇ ਹਟ ਜਾ, ਪਿੱਛੇ ਹਟ ਜਾ, ਇਹਦੇ ਨਾਲ ਨਾ ਵਰਤ, ਤੈਨੂੰ ਨਹੀਂ ਪਤਾ ਵੀ ਇਹਨੇ ਕੀ ਕਰਨਾ ਵਾ। ਮੈਂ ਇਹੋ ਸਮਝਦੀ ਰਹੀ ਕਿ ਮੇਰੀ ਸੱਸ ਮੇਰੇ ਤੋਂ ਸੜਦੀ ਆ, ਮੈਨੂੰ ਤਾਂ ਕਰਕੇ ਇੰਨੀ ਗੱਲ ਕਹਿੰਦੀ ਆ, ਪਰ ਤੂੰ ਤੇ ਉਹ ਕਰ ਵਿਖਾਇਆ ਜੋ ਮੰਮੀ ਜੀ ਕਹਿੰਦੇ ਸੀ।
ਕਿਉਂ ਗੁਰਪ੍ਰੀਤ, ਸਹੀ ਕਹਿੰਦੇ?
ਸਹੀ ਕੀ ਕਹਿੰਦੇ ਵੇ? ਆਪੇ ਮੈਨੂੰ ਪਹਿਲੇ ਕਹਿੰਦੇ ਕਿ ਵਰਤ ਲੈ, ਜੇ ਵਰਤ ਲਈਏ ਤੇ ਫਿਰ ਹੁਣ ਮੇਰੇ ਤੇ ਇਲਜ਼ਾਮ ਲਾਉਂਦੇ ਪਏ ਭਾਜੀ।
ਮੈਂ ਇਦਾਂ ਦਾ ਕੁਝ ਨਹੀਂ ਜੇ ਕਿਹਾ ਇਹਨੂੰ। ਕਰੋ ਇਹਦੇ ਨਾਲ ਗੱਲ, ਤੁਸੀਂ ਬੈਠੇ ਜੇ ਚੁੱਪ ਕਰਕੇ।
ਹੁਣ ਮੈਂ ਕੀ ਕਵਾਂ? ਹੁਣ ਸਾਹਮਣੇ ਬੋਲੀ ਜਾਂਦੇ, ਮੈਂ ਕੀ ਕਵਾਂ?
ਬਸ ਇਹਦੇ ਕੋਲ ਤੇ ਰੋਣ ਰਹਿ ਗਿਆ ਈ। ਨਾਲੇ ਗਲਤੀ ਕਰ ਲਈ ਆ ਤੇ ਨਾਲੇ ਰੋਂਦੀ। ਹੁਣ ਦੇ ਉਹਨਾਂ ਨੂੰ ਜਿੱਥੋਂ ਮਰਜ਼ੀ ਦੇਣੀ ਆ।
ਮਗਰਮੱਛ ਵਾਲੇ ਅਥਰੂ ਨਾ ਸੁੱਟ ਤੇ ਪੈਸੇ ਫੜਾ ਇੱਧਰ।
ਗੁਰਪ੍ਰੀਤ, ਤੇਰੇ ਰੋਇਆ ਮੇਰਾ ਸੂਤਰ ਨਹੀਂ ਹੋਣਾ, ਮੇਰਾ ਕਾਰੋਬਾਰ ਵਾਪਸ ਨਹੀਂ ਮੁੜਨਾ।
ਤੁਸੀਂ ਕੀ ਪਿਆਰ ਨਾਲ ਗੱਲ ਕਰਨ ਦੇ ਜੇ? ਚੱਜ ਨਾਲ ਗੱਲ ਕਰੋ ਤੇ ਨਾ ਗੁੱਸੇ ਨਾਲ।
ਤੇ ਚੱਜ ਨਾਲ ਮੈਂ ਕੀ ਗੱਲ ਕਰਾਂ ਹੁਣ? ਹੁਣ ਇਹਨੂੰ ਮੈਂ ਕੀ ਹੱਥ ਚੁੱਕਾਂ ਦਿੱਤੇ? ਇਹਨੂੰ ਖੁਦ ਚਾਹੀਦਾ ਮੇਰੇ ਪੈਸੇ ਫੜਾ ਦੇ, ਪੈਸੇ ਫੜਾ ਦੇ। ਗੁਰਪ੍ਰੀਤ, ਏਦਾਂ ਨਾ ਕਰ ਮੇਰੇ ਹੱਥ ਤੂੰ।
ਤੇ ਵੀਰੇ ਹੈਗੇ ਨਹੀਂ ਮੇਰੇ ਕੋਲ, ਮੈਂ ਕਿੱਥੋਂ ਦਵਾਂ?
ਭੈਣ ਭਰਾਵਾਂ ਨਾਲ ਕੋਈ ਏਦਾਂ ਕਰਦਾ? ਗੁਰਪ੍ਰੀਤ,
ਤੁਹਾਨੂੰ ਕਹਿੰਦੀ ਵੀ ਆ, ਮੈਂ ਜਾਣ ਬੁੱਝ ਕੇ ਨਹੀਂ ਤੁਹਾਨੂੰ ਦਵਾਂਗੀ ਪੈਸੇ। ਤੁਸੀਂ ਤੇ ਇੰਜ ਕਰਦੇ ਜਿਵੇਂ ਮੈਂ ਪੱਲੇ ਨਾ ਬੰਨੇ ਹੁੰਦੇ ਪੈਸੇ ਤੁਹਾਡੇ। ਪੰਜ ਲੱਖ ਰੁਪਈਆ ਲੈ ਕੇ ਘੁੰਮਦੀ ਵੀ, ਲੈ ਕੇ ਘੁੰਮਦੀ ਵੀ ਤੁਹਾਡੇ ਪੰਜ ਲੱਖ ਰੁਪਈਏ।
ਤੇ ਪਹਿਲਾਂ ਲੈ ਕਿਉਂ ਫਿਰ ਪੈਸੇ ਤੂੰ? ਤੂੰ ਪਹਿਲਾਂ ਪੈਸੇ ਲੈ ਕਿਉਂ ਫਿਰ, ਜੇ ਤੈਨੂੰ ਪਤਾ ਮੈਂ ਦੇ ਨਹੀਂ ਸਕਦੀ ਤੇ ਹੁਣ ਮੈਂ ਕਿੱਥੇ ਜਾਵਾਂ ਫਿਰ?
ਦੇ ਦਾਂਗੀ ਜਦੋਂ ਮੇਰੇ ਕੋਲ ਹੋਣਗੇ। ਲੈ ਲੈਣਾ ਦੋ ਦੋ ਹਜ਼ਾਰ ਰੁਪਈਆ ਮਹੀਨੇ ਦਾ।
ਪੈਸੇ ਤੁਹਾਡੇ ਕੋਲ ਹੈ ਨਹੀਂ ਆ। ਉਹ ਤਾਂ ਮੈਂ ਆਹ ਗੱਡੀ ਤੇ ਜਾਣਾ, ਡਰਾਈਵਰ ਰੱਖਿਆ ਤੁਸੀਂ ਬਾਹਰ, ਮੈਂ ਆਹ ਕੰਮ ਸਾਡੇ।
ਦੋ।
ਤੁਹਾਨੂੰ ਮੈਂ ਸਮਝਾਉਣੀ ਹੈ ਨਾ, ਇਹਦੇ ਮਗਰ ਨਾ ਲੱਗੋ। ਵੇਖ ਲਓ ਕਿੱਡੀ ਚਾਤਰ ਹੈ।
ਮੈਨੂੰ ਕੀ ਪਤਾ ਸੀ ਮੰਮੀ ਕਿ ਲੋਕਾਂ ਦਾ ਸਿਰ ਮੁੱਛ ਮੁੱਛ ਕੇ ਤੇ ਉਹ ਤੋਂ ਗੁਜ਼ਾਰੇ ਕਰਦੀ ਐ। ਆ ਜਿਹੜੀ ਇਹਨੇ ਆਲੀਸ਼ਾਨ ਕੋਠੀ ਬਣਾਈ ਐ ਐਡੀ ਵੱਡੀ, ਗੱਡੀ ਬਾਹਰ ਖਿਲਾਰੀ ਆ, ਡਰਾਈਵਰ ਰੱਖੇ, ਉਹਨਾਂ ਨੂੰ ਤਨਖਾਹ ਦਿੰਦੀ ਆ। ਮੈਨੂੰ ਕੀ ਪਤਾ ਸੀ ਲੋਕਾਂ ਦਾ ਸਿਰ ਮੁੰਨ ਮੁੰਨ ਦਿੰਦੀ ਆ। ਮੈਂ ਸੋਚਿਆ ਮਿਹਨਤਾਂ ਕਰਦੇ ਨੇ ਦੋਵੇਂ ਜੀ। ਬੁਲਾ ਭਾਜੀ ਨੂੰ ਹੁਣ, ਭਾਜੀ ਕਿੱਥੇ ਨੇ?
ਗੁਰਪ੍ਰੀਤ, ਲੋਕਾਂ ਦਾ ਸਿਰ ਮੁੰਨ ਮੁੰਨ ਤੇ ਗੱਲ ਵੱਖਰੀ ਹੈ, ਪਰ ਤੂੰ ਉਹਦੇ ਭਰਾ ਨਾਲ ਹੀ ਇਦਾਂ ਕਰੇਂਗੀ?
ਉਦੋਂ ਤੇ ਤੁਹਾਨੂੰ ਬੜੀਆਂ ਸ਼ਰਮਾਂ ਆਉਂਦੀਆਂ ਵਾ ਜਦੋਂ ਰਾਜੂ ਭਾਜੀ ਤੁਹਾਡੇ ਮੱਥੇ ਲੱਗੇ ਦਿਹਾੜੀ ਕਰਦੇ, ਤੇ ਆਪਣੇ ਆਪ 'ਚ ਤੁਹਾਨੂੰ ਦਿਲੋਂ ਕੋਈ ਸ਼ਰਮ ਨਹੀਂ ਆਉਂਦੀ ਕਿ ਅਸੀਂ ਕੀ ਕਰਨ ਡੇ ਆ? ਉਹ ਸ਼ਰਮ 'ਚ ਤੂੰ ਮਰ ਜਾ। ਲੋਕਾਂ ਦਾ ਸਿਰ ਮੁੰਨ ਮੁੰਨ ਕੇ ਨਹੀਂ ਉਹਨਾਂ ਨੇ ਘਰ ਬਣਾਇਆ। ਜੋ ਉਹਨਾਂ ਨੂੰ ਰੱਬ ਨੇ ਦਿੱਤਾ, ਉਹਨਾਂ ਨੇ ਉਹਦੇ 'ਚ ਗੁਜ਼ਾਰਾ ਕੀਤਾ, ਦਸਾਂ ਨੌਆਂ ਦੀ ਕਿਰਤ ਕੀਤੀ। ਤੁਹਾਡੇ ਵਾਂਗੂ ਨਹੀਂ ਲੋਕਾਂ ਨੂੰ ਠੱਗ ਠੱਗ ਕੇ ਤੇ ਮਹਿਲ ਖੜੇ ਕੀਤੇ ਤੁਸੀਂ।
ਨੀ ਭੈਣੇ, ਢਾਈ ਘ- ਘਰ ਤੇ ਡੈਣ ਵੀ ਛੱਡ ਲੈਂਦੀ ਆ, ਤੂੰ ਤਾਂ ਘਰਦਿਆਂ ਨੂੰ ਖਾ ਲਿਆ, ਤੂੰ ਤਾਂ ਭਰਾ ਭਰਜਾਈ ਨੂੰ ਨਹੀਂ ਬਖਸ਼ਿਆ।
ਤੇ ਮੰਮੀ ਫੇਰ ਕੀ ਆਇਆ, ਤੁਹਾਡੀ ਕੁੜੀ ਨੇ ਪੈਸੇ ਵਰਤ ਲਏ ਤੇ ਇੰਨੀ ਕਿਹੜੀ ਗੱਲ ਹੈ?
ਤੁਹਾਡੇ
ਆ ਕੁੜੀ ਨੂੰ ਦਾਜ ਦੇ ਪੈਸੇ ਦੇਤੇ ਆ, ਉਹ ਵੀ ਭਰਜਾਈ ਨੇ ਜੋੜ ਜੋੜ ਕੇ ਭਰਾ ਕੋ ਲੈ ਕੇ।
ਕੁੜੀ ਨੇ ਵਰਤ ਲਏ ਪੈਸੇ।
ਤੁਸੀਂ ਤੇ ਇੰਜ ਕਰਦੇ ਪਏ ਜਿਵੇਂ ਕਿ ਗੈਰ ਨਾ ਕਰੀਦਾ। ਤੁਸੀਂ ਤੇ ਤੁਹਾਡੀ ਤਾਂ ਅੱਖਾਂ ਹੀ ਬਦਲ ਗਈਆਂ ਨੇ।
ਤੇ ਤੂੰ ਕੀ ਕੀਤਾ ਗੁਰਪ੍ਰੀਤ? ਮੈਂ ਕਹਿ ਰਿਹਾ ਮੈਂ ਤੇਰਾ ਭਰਾ ਵਾਂ, ਤੂੰ ਕੀ ਕੀਤਾ ਮੇਰੇ ਨਾਲ? ਮੇਰੇ ਸਾਰੇ ਪੈਸੇ ਲੈ ਗਈ ਤੂੰ।
ਪਹਿ- ਪਹਿਲਾਂ ਉਹਨਾਂ ਭੋਲਿਆਂ ਭਾਲਿਆਂ ਨੂੰ ਫਸਾਇਆ, ਕਿੱਟੀਆਂ ਪਵਾਈਆਂ। ਉਹ ਮੇਰੀ ਨੂੰਹ ਤਾਂ ਘਰੋਂ ਨਹੀਂ ਨਿਕਲਦੀ ਤੇ ਤੂੰ ਉਹਨੂੰ ਪੁੱਠੀ ਚਾਟੇ ਲਾ ਲਿਆ, ਕਿੱਟੀਆਂ ਪਾ ਲਾ।
ਤੇ ਤੁਹਾਡੀ ਨੂੰਹ ਨੂੰ ਵੀ ਚਾਅ ਚੜਿਆ ਸੀ ਜਾਣ ਦਾ, ਮੈਂ ਉਹਨੂੰ ਕੋਈ ਜ਼ਬਰਦਸਤੀ ਖਿੱਚ ਕੇ ਲੈ ਗਈ ਆ?
ਉਦੋਂ ਤੂੰ ਸੁਪਨੇ ਵਿਖਾਉਂਦੀ ਰਹੀ ਆਂ, ਉੱਥੇ ਆਹ ਹੁੰਦਾ ਵਾ, ਉੱਥੇ ਡਾਂਸ ਹੁੰਦਾ ਵਾ, ਉੱਥੇ ਉਹ ਹੁੰਦਾ ਵਾ।
ਹੂੰ ਸੁੱਖ।
ਉਹਨੂੰ ਤਾਂ ਪਤਾ ਹੀ ਕਾਹੇ ਦਾ ਨਹੀਂ।
ਅਜੇ ਤੇ ਮੰਮੀ ਮੈਂ ਭਲੀ ਬਚੀ ਆ, ਇਹਨੇ ਤੇ ਮੈਨੂੰ ਇੰਨਾ ਕੁ ਵਿਗਾੜ ਦੇਣਾ ਸੀ ਨਾ, ਮੈਂ ਦਾਰੂ ਪੀ ਕੇ ਰਾਤ ਘਰ ਆਇਆ ਕਰਨਾ ਸੀ, ਜਿੱਥੋਂ ਤੱਕ ਇਹ ਖੜ ਲੱਗੀ ਸੀ ਮੈਨੂੰ।
ਆ ਜਿਵੇਂ ਮੈਂ ਦਾਰੂ ਪੀਂਦੀ ਨਾ, ਆ ਮੈਂ ਦਾਰੂ ਪੀਂਦੀ ਆ ਨਾ, ਜਿਹੜਾ ਮੈਂ ਤੈਨੂੰ ਵਿਗਾੜਨਾ ਸੀ।
ਤੇ ਜੇ ਤੇ ਤੇਰੇ ਲੱਛਣ, ਮੈਨੂੰ ਤਾਂ ਮੈਂ ਤਾਂ ਪੀ ਕੇ ਹੀ ਆਉਣੀ ਆ।
ਹੂੰ, ਪੀ ਕੇ ਆਉਂਦੀ
ਜਿਹੜਾ ਇੰਨਾ ਖਰਚਾ ਪੰਜ ਲੱਖ ਗਿਆ ਕਿੱਧਰ, ਦੱਸ ਨਾ।
ਕਹਿੰਦੀ ਤਾਂ ਪਈ ਆ।
ਮੰਮੀ, ਬਹੁਤੀਆਂ ਗੱਲਾਂ ਕਰਨ ਦਾ ਫਾਇਦਾ ਨਹੀਂ ਆ। ਗੁਰਪ੍ਰੀਤ, ਮੈਨੂੰ ਨਹੀਂ ਪਤਾ, ਮੇਰੇ ਪੈਸੇ ਦਾ ਹੱਲ ਕਰਕੇ ਦੇ ਕੋਈ ਨਾ ਕੋ।
ਚੁੱਪ ਕਰਕੇ ਇਹਨਾਂ ਦੇ ਪੈਸੇ ਦੇ ਦੇ।
ਭਾਜੀ ਮੈਂ ਕਹਿੰਦੀ ਮੈਂ ਦੇ ਦਾਂਗੀ, ਪਰ ਫਿਲਹਾਲ ਨਹੀਂ ਮੇਰੇ ਕੋਲ ਹੈਗੇ, ਤੁਸੀਂ ਵੀ ਸਮਝੋ ਨਾ।
ਮੈਂ
ਆ ਤੁਹਾਡੇ ਸਾਹਮਣੇ ਗੜਗੜਾਉਂਦੀ ਆ। ਮੈਨੂੰ ਪੁੱਛੋ ਇਹਨੇ ਮੇਰੀ ਕਿੰਨੀ ਬੇਇੱਜ਼ਤੀ ਕਰਕੇ ਮੈਨੂੰ ਘਰੋਂ ਕੱਢਿਆ ਵਾ, ਮੇਰੇ ਤੇ ਕੀ ਬੀਤੀ ਆ। ਆ ਮੈਨੂੰ ਪੁੱਛ ਕੇ ਵੇਖੋ। ਅੱਜ ਤੇ ਉਹ ਡਾਇਲੌਗ ਬੋਲਣ ਹੀ ਨਹੀਂ ਡਈ ਮੰਮੀ, ਜਿਹੜੇ ਇਹਨੇ ਕੱਲ ਮੈਨੂੰ ਬੋਲੇ ਆ, ਬਾਂਹ ਫੜ ਕੇ ਮੈਨੂੰ ਘਰੋਂ ਕੱਢਿਆ।
ਤੇ ਮੈਂ ਦੇ ਦਾਂਗੀ ਭਾਜੀ, ਭਾਜੀ ਮੈਂ ਦੇ ਦਾਂ। ਭਾਬੀ ਨੂੰ ਬੋਲਣ ਦੇ, ਆਪਣੇ ਕੋਲ ਗੱਲਾਂ ਲਾਈ ਜਾਂਦੇ ਪਏ ਆ।
ਆ ਭਿੱਜੀ ਬਿੱਲੀ ਤੁਹਾਡੇ ਸਾਹਮਣੇ ਬਣੀ ਆ।
ਹਾਂ, ਆਪਣੇ ਕੋਲ ਗੱਲਾਂ ਲਾਈ ਜਾਂਦੇ। ਭਾਜੀ ਵੇਖੋ, ਮੈਨੂੰ ਪਹਿਲੇ ਭਾਬੀ ਕਹਿੰਦੀ ਵਰਤ ਲਈ ਗੁਰਪ੍ਰੀਤ ਜੇ ਤੈਨੂੰ ਲੋੜ ਹੈਗੀ, ਤੇ ਮੈਨੂੰ ਲੋੜ ਪਈ ਤੇ ਮੈਂ ਵਰਤ ਲਈ। ਹੁਣ ਮੇਰੇ ਵੇਖੋ ਭਾਜੀ, ਮੇਰੇ ਤੇ ਇਲਜ਼ਾਮ ਲਾਈ ਜਾਂਦੇ।
ਬਸ ਗੁਰਪ੍ਰੀਤ, ਮੈਂ ਕੀ ਕਰਾਂ ਹੁਣ?
ਦੱਸਾਂ ਭਾਈ ਤੁਹਾਡੀ ਵਹੁਟੀ ਦੀ ਸੱਚਾਈ ਕੀ ਕਰਦੀ ਰਹੀ ਹੈ?
ਕਾਹਦੀ ਸਚਾਈ? ਕਿਹੜੀ ਸਚਾਈ?
ਆਹੋ, ਹੁਣ ਮੈਨੂੰ ਵੀ ਬੋਲਣ ਦਾ ਮੌਕਾ ਦੇ ਕਿ ਤੂੰ ਹੀ ਬੋਲੀ ਜਾਣਾ ਮੈਂ।
ਚੱਲ ਇੱਕ ਮਿੰਟ ਬੋਲ,
ਭਾਈ ਜਦੋਂ ਲੋੜ ਹੁੰਦੀ ਸੀ ਨਾ ਪੈਸੇ ਦੀ, ਦਸ ਹਜ਼ਾਰ ਵੀਹ ਹਜ਼ਾਰ ਕਿੰਨੇ ਪੈਸੇ ਇਹਨੇ ਮੇਰੇ ਕੋਲ ਲੈ ਚੁੱਕੀ ਹੈ। ਆਪਣੇ ਖਰਚੇ ਪੂਰੇ ਨਹੀਂ ਕਰਨ ਵਾਸਤੇ ਮੈਨੂੰ ਠੱਗਦੀ ਰਹੀ ਹੈ। ਕਹਿੰਦੀ ਸੀ ਕਿੱਟੀ ਜਿਹੜੀ ਨਿਕਲੇਗੀ ਨਾ ਉਹਦੇ ਵਿੱਚੋਂ ਕੱਟ ਲਈ। ਕਹਿੰਦੀ ਘਰ ਨਾ ਦੱਸੀ ਮੰਮੀ ਨੂੰ ਤੇ ਭਾਈ ਨੂੰ, ਆਪਣੇ ਭਰਾ ਨੂੰ ਨਾ ਦੱਸੀ।
ਕੀ ਕਹਿੰਦੀ ਆ? ਸਹੀ
ਪੁੱਛੋ ਹੁਣ,
ਗੁਰਪ੍ਰੀਤ,
ਕਹਿੰਦੀ ਆ?
ਪੁੱਛੋ ਤੇ ਭਾਜੀ, ਭਾਜੀ ਮੇਰੀ ਗੱਲ ਸੁਣੋ, ਸਾਰਾ ਤੁਹਾਡਾ ਵੀਹ ਚਾਲੀ ਹਜ਼ਾਰ ਰੁਪਏ ਤੇ ਬਚਦਾ ਨਾ।
ਕੋਈ ਸ਼ਰਮ ਨੂੰ ਹੱਥ ਮਾਰ, ਮੈਂ ਤੈਨੂੰ ਦੱਸਾਂ।
ਇੰਜ ਵੇਖ ਲਓ ਹੁਣ ਮੇਰੇ ਤੇ ਇਲਜ਼ਾਮ ਲਾਉਂਦੀ ਹੈ।
ਰਣਜੀਤ ਬਕਵਾਸ ਕਰਨ ਡਈ ਐ, ਮੈਂ ਫੜ ਲੈਣੀ ਜੇ ਬਾਅਦ ਚ ਨਾ ਕਿ ਮੇਰੀ ਭੈਣ ਕੁੱਟਦੀ ਆ।
ਬਾਹਰ ਵੇਖਿਆ ਭਾਈ, ਵੇਖ ਲਓ।
ਬਕਵਾਸ ਉਹ ਨਹੀਂ ਕਰਦੀ, ਬਕਵਾਸ ਤੂੰ ਕਰਦੀ ਆ। ਮੇਰੀ ਗੱਲ ਸੁਣ, ਬਹਿ ਕੇ ਗੱਲ ਸੁਣ, ਉੱਠੀ ਨਾ ਜਾ ਬਾਰ-ਬਾਰ। ਮੇਰੀ ਗੱਲ ਸੁਣ, ਉਹਨੇ ਜੋ ਵੀ ਕਿਹਾ ਨਾ ਠੀਕ ਕਿਹਾ ਵਾ। ਮੈਨੂੰ ਲੱਗਦਾ ਕਸੂਰ ਤੇਰਾ ਹੀ ਆ। ਤੂੰ ਕਿੱਟੀਆਂ ਪਾਉਂਦੀ ਰਹੀ ਪਹਿਲਾਂ, ਤੈਨੂੰ ਪਤਾ ਨਹੀਂ ਆਪਣਾ ਘਰ ਦਾ ਕੀ ਹਿਸਾਬ ਦਾ ਵਾ?
ਵੇ ਹੁਣ ਉਹਦੇ ਦੁਆਲੇ ਨਾ ਹੋ। ਮੇਰੀ ਨੂੰਹ ਤੇ ਚੰਗੀ ਬੜੀ ਮਾੜੀ ਤੇ ਆ ਹੀ ਜਿਹੜੀਆਂ ਪੁੱਠੀਆਂ ਭਾਰਤਾਂ ਪੜਾਉਂਦੀ ਰਹੀ, ਤੇ ਹੁਣ ਵੇਖ ਪੈਸੇ ਨੱਪ ਕੇ ਬਹਿ ਗਈ ਹੁਣ।
ਮੈਂ ਕਿਹੜੀਆਂ ਪੁੱਠੀਆਂ ਮੱਤ ਮੈਂ ਕਿਹੜੀਆਂ ਪੁੱਠੀਆਂ ਪੁੱਠੀਆਂ ਮੱਤਾਂ ਦਿੱਤੀਆਂ? ਪਹਿਲੀ ਮਾਂ ਹੀ ਦੁਨੀਆ ਦੀ ਵੇਖੀ ਮੈਂ ਤੇ, ਜਿਹੜੀ ਆਪਣੀ ਧੀ ਦਾ ਸਾਥ ਨਹੀਂ ਦਿੰਦੀ, ਨੂੰਹ ਦੀ ਸਖੀ ਬਣੀ ਫਿਰਦੀ ਹੈ।
ਨਹੀਂ ਭੈਣਾ, ਭੈਣਾ ਮੈਂ ਧੀ ਨੂੰ ਜਾਣਦੀ, ਮੇਰੀ ਧੀ ਕੀ ਚੀਜ਼ ਆ।
ਹਾਂ, ਧੀ ਨੂੰ ਜਾਣਦੀ, ਨੂੰਹ ਨੂੰ ਤੇ ਨਹੀਂ ਜਾਣਦੀ।
ਨੂੰਹ ਨੂੰ ਜਾਣਦੀ, ਉਹ ਮੇਰੇ ਕੋਲ ਰਹਿੰਦੀ ਆ। ਤੂੰ ਤੇਜ਼ ਬੜੀ ਆ
ਕੋਲ ਰਹਿੰਦੀ ਤਾਂ ਮੈਨੂੰ ਜੰਮਿਆ ਪਲਿਆ ਉਹ ਨਹੀਂ ਤੈਨੂੰ ਪਤਾ ਕਿ ਮੈਂ ਕਿੰਜ ਦੀ ਆ।
ਤੇ ਪਰ ਤੂੰ ਬੇਈਮਾਨ ਬੜੀ ਨਿਕਲੀ ਨਾ।
ਬੇਈਮਾਨ ਆ।
ਦੇ ਪੈਸੇ ਉਹਨਾਂ ਦੇ ਦੇਣੇ ਪੈਣੇ ਤੈਨੂੰ।
ਮੰਮੀ ਛੱਡੋ, ਇਹਨੇ ਕੋਈ ਪੈਸਾ ਨਹੀਂ ਦੇਣਾ, ਇੰਨਾ ਮੈਨੂੰ ਪਤਾ ਲੱਗ ਗਿਆ ਇਹਦਾ। ਇਹਦੀ ਹੁਣ ਸ਼ਕਲ ਹੋਰ ਦੀ ਹੋਰ ਆ, ਇਹਨੇ ਸਾਡੇ ਪੈਸੇ ਨਹੀਂ ਦੇਣੇ। ਗੁਰਪ੍ਰੀਤ, ਮੇਰੀ ਇੱਕ ਗੱਲ ਸੁਣ ਲਾ, ਪੈਸੇ ਤਾਂ ਤੇਰੇ ਕੋਲ ਮੈਂ ਕਢਾ ਕੇ ਲਊਂਗੀ, ਜਿੱਦਾਂ ਮਰਜ਼ੀ ਕਢਾਵਾਂ। ਆਓ ਰਣਜੀਤ, ਕਰ ਲਾਂਗੇ ਆਪਾਂ ਆਪਣਾ ਕੰਮ।
ਕਢਾਏ ਹਾਂ, ਪਹਿਲੇ ਲੈਂਦੀ ਰਹੀ ਆ, ਹੁਣ ਇਹਨੇ ਮੇਰੇ ਕੋਲ ਕਢਵਾਣੇ ਪੈਸੇ।
ਕਿੱਥੋਂ ਕਰ ਲਾਂਗੇ?
ਜਿਹੜੇ ਥੋੜੇ ਬਹੁਤੇ ਬਚਦੇ ਨਾ ਮੈਂ ਦੇ ਦੇਵਾਂਗੀ ਤੇਰੇ ਚਾਲੀ ਪੰਜਾਹ ਹਜ਼ਾਰ ਹੀ, ਦੋ ਦੋ ਹਜ਼ਾਰ ਰੁਪਇਆ ਮਹੀਨਾ ਲੈ ਲਈ।
ਉਹ ਵੀ ਰੱਖ ਲਾ, ਉਹ ਵੀ ਰੱਖ ਲਾ, ਆਪਣੇ ਡਰਾਈਵਰ ਦੀ ਤਨਖਾਹ ਦੇ ਦੀ ਚੰਗਾ, ਉਹ ਵੀ ਰੱਖ ਲਾ, ਤੇਰਾ ਕੁਝ ਬਣ ਜੇ। ਇੱਥੇ ਹੀ ਨਿਕਲਦੇ ਹੁੰਦੇ ਕਿਸੇ ਦੇ ਪੈਸੇ ਖਾ ਕੇ। ਇੱਕ ਗੱਲ ਯਾਦ ਰੱਖੀ ਮੇਰੀ, ਕਿਸੇ ਦਾ ਚਾਰ ਹਜ਼ਾਰ ਖਾਏਂਗੇ ਨਾ ਅੱਠ ਨਿਕਲੂ ਤੇਰਾ।
ਕੁੜੀਏ ਪੈਸਾ ਤੋਂ, ਕੁੜੀਏ ਪੈਸਾ ਤੋਂ ਸਾਡੇ ਘਰ ਲੜਾਈ ਪਾਤੀ ਤੂੰ।
ਮੈਂ ਕਾਹਦੀ ਪਾਈ?
ਗੁਰਪ੍ਰੀਤ, ਬਹੁਤ ਮਾੜਾ ਕੀਤਾ ਤੂੰ ਸੱਚੀ।
ਆਹੋ, ਪਹਿਲੇ ਨਾ ਵਰਤਦੀ ਆ, ਆਪੇ ਆਪਣੇ ਸ਼ੌਂਕ ਪੂਰੇ ਹੁੰਦੇ ਸੀ।
ਮੰਮੀ, ਕਾਹਦੀਆਂ ਰਿਸ਼ਤੇਦਾਰੀਆਂ ਨੇ ਅੱਜ ਕੱਲ?
ਹਾਂ।
ਆ ਵੇਖ ਲਓ, ਆ ਤੁਹਾਡੀ ਧੀ ਜੇ, ਇਹਨੂੰ ਇੰਨੀ ਸ਼ਰਮ ਨਹੀਂ ਹੈਗੀ ਕਿ ਮੇਰੇ ਭਰਾ ਭਰਜਾਈ ਆ ਕਰਜ਼ੇ ਥੱਲੇ ਨੱਪੇ ਪਏ ਆ, ਉਹਨਾਂ ਨੇ ਲੋਨ ਦੀ ਕਿਸ਼ਤ ਤਾਰਨੀ ਆ। ਹੈਗੀ ਇਹਨੂੰ ਕੋਈ ਸ਼ਰਮ? ਪਹਿਲੇ ਮੀਆਂ ਮੁੱਠੂ ਬਣ ਕੇ ਮੇਰੇ ਕੋਲ ਸਾਰੇ ਪੈਸੇ ਠੱਗਦੀ ਰਹੀ। ਜਦੋਂ ਇਹਨੂੰ ਮੈਂ ਦੱਸਤਾ ਵੀ ਅਸੀਂ ਲੋਨ ਚੁੱਕਿਆ ਦੋਵਾਂ ਜੀਆਂ ਨੇ, ਮੈਨੂੰ ਕਹਿੰਦੀ ਮੈਨੂੰ ਪੈਸੇ ਜਮ੍ਹਾਂ ਕਰਾਈ ਜਾ, ਤੈਨੂੰ ਮੈਂ ਇਕੱਠੇ ਕਰਕੇ ਦਊਂਗੀ। ਤੇ ਅੱਜ ਵੇਖ ਲਓ ਤੁਹਾਡੇ ਸਾਹਮਣੇ ਕੀ ਕਰਨ ਡਈ, ਤੁਹਾਨੂੰ ਮੈਂ ਇਹਦੇ ਰੰਗ ਵਿਖਾਏ।
ਵੇ ਗੁਰਪ੍ਰੀਤ, ਵੇ ਗੁਰਪ੍ਰੀਤ, ਸੁਪਨੇ ਤੂੰ ਹੀ ਵਿਖਾਉਂਦੀ ਰਹੀ ਤੂੰ ਇਹਨੂੰ ਬਾਰ-ਬਾਰ ਕਿ ਵੱਡੇ ਵੱਡੇ ਲੋਕਾਂ 'ਚ ਬੈ- ਉਹ ਉੱਠਣ ਬੈਠਣ ਬਣਾਊਗਾ ਤੇ ਇਦਾਂ ਹੋ ਜਾਊਗਾ ਤਾਂ ਉਦਾਂ ਹੋ ਜਾਊਗਾ। ਤੇ ਹੁਣ
ਭਾਜੀ ਮੈਂ ਕਾਹਦੇ ਸੁਪਨੇ ਵਿਖਾਏ? ਉਹਨੂੰ ਮੇਰੀ ਲਾਈਫ ਸਟਾਈਲ ਵਧੀਆ ਲੱਗਦਾ ਸੀ।
ਉਦੋਂ ਤੇ ਤੂੰ ਨਾਲ ਲੈ ਲੈ ਇਹਨੂੰ ਜਾਂਦੀ ਰਹੀ ਆ, ਉਹ ਤੇ ਕਿੱਠੀਆਂ ਪੈਂਦੀਆਂ ਆ, ਤੈਨੂੰ ਉਹ ਕਰਾਵਾਂ।
ਇੱਕ ਮਿੰਟ ਮੰਮੀ, ਮੇਰੀ ਸਹੇਲੀ ਦਾ ਫੋਨ ਆਉਣ ਡਿਆ। ਹਾਂ ਬੋਲ ਕਿੱਟੀ। ਆਹੋ, ਤੇਰੇ ਪੈਸੇ ਕੀ?
ਅੱਛਾ, ਚੱਲ ਮੈਂ ਕਰਦੀ ਆ ਗੱਲ। ਮੈਨੂੰ ਪਤਾ ਤੂੰ ਤੇ ਮੇਰੇ ਕਰਕੇ ਕਿੱਟੀ ਪਾਈ ਸੀ। ਹਾਂ ਹਾਂ, ਮੈਨੂੰ ਪਤਾ ਮੈਂ ਹੀ ਪਵਾਈ ਸੀ। ਕਰਦੀ ਆ ਮੈਂ ਗੱਲ ਦੀਦੀ, ਕੋਈ ਗੱਲ ਨਹੀਂ, ਤੁਸੀਂ ਹੌਸਲਾ ਰੱਖੋ। ਦੇਗੀ ਤੁਹਾਡੇ ਪੈਸੇ, ਦੇਗੀ ਕਿਉਂ ਨਹੀਂ। ਹਾਂ ਹਾਂ, ਚੰਗਾ।
ਹੁਣ ਹੋਰ ਕਿਤੇ ਲਾਂਭਾ ਆ ਗਿਆ ਇਹਦਾ?
ਮੰਮੀ, ਮੈਂ ਆਪਣੀ ਸਹੇਲੀ ਦੀ ਵੀ ਕਿੱਟੀ ਪਵਾਈ ਸੀ ਇਹਦੇ ਵੱਲ। ਇਹਦੇ ਕਹਿਣ ਤੇ ਮੈਨੂੰ ਮੈਂਬਰ ਇਕੱਠੇ ਕਰ ਕਰਕੇ ਪਤਾ ਨਹੀਂ ਕਿੰਨੇ ਦਿੱਤੇ ਆ, ਤੇ ਉਹ ਵੇਖ ਲਓ ਮੈਨੂੰ ਹੁਣ ਕੰਪਲੇਂਟ ਕਰਦੀ ਪਈ ਆ ਕਿ ਮੈਂ ਆਪਣੀ ਕਮੇਟੀ ਇਹਦੇ ਵੱਲ ਲੈਣ ਗਈ ਸੀ, ਇਹਨੇ ਮੈਨੂੰ ਜਵਾਬ ਦੇਤਾ ਵੀ ਤੈਨੂੰ ਹੱਲੇ ਪੈਸੇ ਨਹੀਂ ਮਿਲਣੇ। ਤੇ ਹੁਣ ਉਹ ਮੈਨੂੰ ਆਖਣ ਡਈ ਆ ਕਿ ਮੇਰੇ ਪੈਸੇ ਤੂੰ ਭਰ, ਤੂੰ ਕਿੱਟੀ ਪਵਾਈ ਆ। ਆਹ ਵੇਖ ਲਓ ਆਪਣੀ ਕੁੜੀ ਦਾ ਹਾਲ ਹੁਣ।
ਦੇ ਜਵਾਬ ਹੁਣ, ਕਿਹਦੀ ਕਿਹਦੀ ਖਾ ਲਈ ਆ? ਕੀ ਕਰਦੀ ਰਹੀ ਆ? ਹੋਟਲਾਂ ਤੇ ਜਾਂਦੀ ਰਹੀ ਆ?
ਉਹਦੇ ਕਿੱਥੇ ਆ ਕਿੱਟੀ?
ਤੇ ਉਹਦੀ ਹੈਗੀ ਆ, ਹਲੇ ਦੇ ਦਾਂਗੀ ਮੈਂ ਉਹਦੀ।
ਕਦੋਂ?
ਪਈਆਂ ਹੋਈਆਂ ਕਿੱਟੀਆਂ, ਬਾਕੀ ਪਈਆਂ ਹੋਈਆਂ ਨਾ, ਸਾਰੀ ਥੋੜੀ ਖਤਮ ਹੋਈਆਂ, ਤੇ ਦੇ ਦਾਂਗੀ ਉਹਦੀ ਮੈਂ। ਦੌੜ ਥੋੜੀ ਚੱਲੀ।
ਮੈਂ ਉਹਨੂੰ ਕੀ ਕਵਾਂ ਗੁਰਪ੍ਰੀਤ ਵੀ ਕਦੋਂ ਦੇਣੀ ਆ ਤੂੰ?
ਉਹਨੂੰ ਕਹੋ ਤਿੰਨ ਮਹੀਨੇ ਰੁਕ ਜਾ।
ਇਹ ਗੱਲ ਸੁਣ, ਸ਼ਰਮ ਕਰ। ਚੱਲ ਭਰਾ ਦੀ ਨਹੀਂ ਦਿੱਤੀ ਨਾ, ਉਹਦੀ ਕਿੱਟੀ ਮੋੜਦੀ ਹੁਣ, ਬੇਇੱਜ਼ਤੀ ਨਾ ਕਰਾ ਦੀ ਸਾਡੀ।
ਤੁਹਾਨੂੰ ਕੀ ਲੱਗਦਾ ਵਾ ਉਹਦੇ ਪੈਸੇ ਦਊਗੀ? ਇਹਨੂੰ ਕਾਹਦੀ ਸ਼ਰਮ ਆ? ਜਿੰਨੇ ਰਿਸ਼ਤੇਦਾਰੀ 'ਚ ਸ਼ਰਮ ਨਹੀਂ ਕੀਤੀ, ਬਾਹਰ ਤੇ ਬੰਦੇ ਦੀ ਕਿੱਥੋਂ ਸ਼ਰਮ ਕਰੂਗੀ ਇਹ? ਮੈਨੂੰ ਨਹੀਂ ਲੱਗਦਾ ਮੰਮੀ ਇਹ ਉਹਦੀ ਵੀ ਕਿੱਟੀ ਦਊਗੀ।
ਕਹਿੰਦੀ ਵੀ ਨਾ ਮੈਂ ਦੇ ਦਾਂਗੀ, ਤਿੰਨ ਮਹੀਨਿਆਂ ਤੱਕ ਦੇ ਦਾਂਗੀ।
ਮੈਨੂੰ ਤਾਂ ਭੈਣਾ ਇਹਨੂੰ ਧੀ ਕਹਿੰਦੀ ਨੀ ਸ਼ਰਮ ਆਉਂਦੀ ਆ। ਸਾਡੇ ਵੀ ਖਾ ਗਈ ਤੇ ਉਹਦੇ ਵੀ ਖਾ ਗਈ।
ਤੈਨੂੰ ਤਾਂ ਮਾਤਾ ਸ਼ੁਰੂ ਤੋਂ ਹੀ, ਤੈਨੂੰ ਧੀ ਕਹਿਣ ਤੇ ਸ਼ੁਰੂ ਤੋਂ ਹੀ ਸ਼ਰਮ ਆਉਂਦੀ ਹੈ, ਅੱਜ ਨਵੀਂ ਥੋੜੀ ਆਣੀ।
ਤੇ ਆ ਜਿਹੜੀਆਂ ਕਰਤੂਤਾਂ ਕਰਨੀ ਆ, ਇਹ ਕਰਤੂਤਾਂ ਵੇ ਆਪਣੀਆਂ।
ਤੂੰ ਤੇ ਵੈਸੇ ਮੇਰੇ ਹੱਥ ਧੋ ਕੇ ਪਿੱਛੇ ਪਈ ਹੋਈ ਹੈ।
ਭੈਣੇ, ਅਸੀਂ ਤੇ ਕਰ ਲਾਂਗੇ ਚੱਲ ਕਿਤੇ ਨਾ ਕਿਤੇ ਇੰਤਜ਼ਾਮ ਔਖੇ ਸੌਖੇ ਹੋ ਕੇ, ਪਰ ਤੂੰ ਸਾਡੇ ਨਾਲ ਬਹੁਤ ਮਾੜੀ ਕੀਤੀ ਆ।
ਗੁਰਪ੍ਰੀਤ,
ਵੀਰੇ, ਮੈਂ ਤੇਰੇ ਪੈਸੇ ਦੇ ਦੇਵਾਂਗੀ, ਮੈਂ ਨਹੀਂ ਖਾਂਦੀ ਤੇਰੇ ਪੈਸੇ।
ਇਹ ਭੈਣ ਭਰਾਵਾਂ ਨਾਲ ਵਰਤਣ ਵਾਲੀ ਗੱਲ ਨਹੀਂ ਤੂੰ ਕੀਤੀ। ਅੱਜ ਸਾਡੇ ਤੇ ਦਿਨ ਮਾੜੇ ਹੋ ਗਏ ਨਾ ਤੇ ਤੇਰੇ ਕਰਕੇ ਹੋਣੇ। ਅਸੀਂ ਤੈਨੂੰ ਸਾਰੀ ਜ਼ਿੰਦਗੀ ਨਹੀਂ ਇਹ ਚੀਜ਼ ਭੁੱਲ ਸਕਦੇ ਕਿ ਤੂੰ ਸਾਡੇ ਨਾਲ ਧੋਖਾ ਕੀਤਾ ਵਾ। ਚਲੋ ਮੰਮੀ ਚੱਲੀਏ।
ਨੀ ਕਿਹਦੇ ਨਾਲ ਮੱਥਾ ਮਾਰਨ ਡਈ ਆ? ਉਹਦੀ ਸਿਹਤ ਕੋ ਅਸਰ, ਉਹ ਤੇ ਡਰਾਈਵਰ ਬਾਹਰ ਖਲੋਤਾ, ਅਗਲੀ ਨੇ ਰੋਟੀ ਖਾਣ ਜਾਣਾ, ਤੂੰ ਪੈਸੇ ਮੰਗਣ ਡਈ ਉਹਦੇ ਕੋਲ।
ਚਲ
ਵੇਦੀ ਵੇ ਹੁਣ।
ਚਲੋ ਮੰਮੀ।
ਚਲੋ, ਇੱਥੋਂ ਕੁਝ ਨਹੀਂ ਮਿਲਣਾ।
ਜਦੋਂ ਤੈਨੂੰ ਇੱਕ ਦਿਨ ਸਾਡੀ ਲੋੜ ਪਊਗੀ ਨਾ, ਤੈਨੂੰ ਫੇਰ ਦੱਸਾਂਗੇ। ਤੇਰੇ ਨਾਲ ਤੇ ਵਿਮਲ ਦੀਦੀ ਚੰਗੀ ਆ, ਆਪਣਾ ਹੱਕ ਹਲਾਲ ਦਾ ਕਮਾ ਕਮਾ ਕੇ ਖਾਂਦੇ ਆ।
ਹਾਂਜੀ,
ਤੇਰੇ ਵਾਂਗੂ ਲੋਕਾਂ ਨਾਲ ਧੋਖਾ ਕਰਕੇ ਨਹੀਂ ਖਾਣ ਡੇ, ਵਟੋਰ ਵਟੋਰ ਨਹੀਂ
ਮੈਂ ਕੋਈ
ਚੱਲ
ਖਾਣ ਡੇ।
ਧੋਖਾ ਨਹੀਂ ਕੀਤਾ।
ਚੱਲ ਪੁੱਤ ਚੱਲੀਏ, ਚੱਲ
ਇੱਕੋ ਗੱਲ, ਧੋਖਾ ਕੀਤਾ, ਧੋਖਾ ਕੀਤਾ। ਜਿਹੜੇ
ਅੱਜ
ਜਾ ਤੂੰ।
ਬਚਦੀ ਰਕਮ ਹੈ, ਬਚਦੀ ਰਕਮ ਦੇ ਦਾਂਗੀ।
ਤੋਂ ਬਾਅਦ ਅੱਜ ਤੋਂ ਬਾਅਦ ਨਾ ਤੇਰਾ ਭਰਾ ਇੱਥੇ ਗੇੜਾ ਮਾਰੂਗਾ ਤੇ ਨਾ ਤੇਰੀ ਮਾਂ ਮਾਰੂਗੀ, ਤੇ ਜੇ ਉਹ ਦੋਵੇਂ ਜਣੇ ਇੱਥੇ ਆਏ ਤੇ ਮੈਂ ਨਹੀਂ ਹੋਣਾ।
ਨੀ ਭੈਣਾ, ਅਸੀਂ ਕੀ ਲੈਣ ਆਉਣਾ ਵਾ? ਰੋਟੀ ਚਾਹ ਤੇ ਕਦੀ ਖਵਾਈ ਨਹੀਂ ਇਹਨੇ, ਆਪ ਉਹ ਨਿਕਲਣ ਡਈ ਹੋਟਲ ਦੇ, ਰੋਟੀਆਂ ਲੱਭਣ ਡਈ ਆ।
ਰੋਟੀ ਚਾਹ ਅੱਜ ਮੈਂ ਖਵਾਇਆ ਪਿਲਾਇਆ ਕਦੀ ਵੀ ਨਹੀਂ।
ਆ ਮਾਰ ਲਾ ਬੂਆ।
ਜਾਓ, ਮੇਰੇ ਪਿੱਛੇ ਤੇ ਵੈਸੇ ਹੀ ਮਾਤਾ ਪਈ ਰਹਿੰਦੀ ਹੈ। ਦੇ ਦਾਂਗੇ ਪੈਸੇ, ਦੌੜ ਚੱਲੀ ਆ, ਫਿਰ ਕੀ ਧੀ ਨੇ ਵਰਤ ਲਈ। ਮਾਂ ਹੀ ਆਪਣੀ ਇੰਜ ਦੀ ਹੈ ਤੇ ਭਰਾ ਭਾਬੀ ਕੀ ਕਰਨਗੇ? ਹੁਣ ਆ ਗਏ ਪੈਸੇ ਲੈਣ। ਮੈਂ ਤੇ ਕਦੋਂ ਦੇ ਇਹਨਾਂ ਦੇ ਪੈਸੇ ਖਾ ਲਏ ਆ। ਹੂੰ, ਡਕਾਰ ਵੀ ਕਦੋਂ ਦਾ ਮਾਰਦਾ। ਕਿੰਨੇ ਦੇਣੇ ਇਹਨਾਂ ਨੂੰ ਪੈਸੇ? ਮੈਂ ਤੇ ਮਹੀਨਾ ਵੀ ਨਹੀਂ ਇਹਨਾਂ ਨੂੰ ਬੰਨਣਾ। ਉਧਰੋਂ ਕਿੱਟੀ, ਉਹਦਾ ਤਾਂ ਦਿਮਾਗ ਖਰਾਬ ਹੈ। ਮੈਂ ਕਿਹੜੇ ਉਹਨੂੰ ਪੈਸੇ ਦੇਣੇ ਆ? ਰੋਂਦੀ ਫਿਰਦੀ ਰਵੇ, ਮੈਂ ਉਹਦੇ ਵੀ ਨਹੀਂ ਦੇਣੇ। ਜਿਹੜੇ ਪੈਸੇ ਰ- ਕੋਈ ਆਪਣੇ ਪੱਲਿਓ ਕੌਣ ਦਊਗਾ ਪੈਸੇ? ਸ਼ਦਾਈ ਹੋਊਗਾ, ਮੈਂ ਸ਼ਦੈਣ ਥੋੜੀ ਐ ਵੀ ਮੈਂ ਇਹਨਾਂ ਨੂੰ ਪੈਸੇ ਦਿੰਦੀ ਫਿਰਾਂ।
ਅੱਜ ਕੱਲ੍ਹ ਤੇ ਮਹਿੰਗਾਈ ਵੀ ਕਿੰਨੀ ਹੈ। ਆ ਮਿਹਨਤਾਂ 'ਚ ਕੀ ਰੱਖਿਆ? ਦੋ ਵੇਲੇ ਦੀ ਰੋਟੀ ਵੀ ਨਹੀਂ ਨਸੀਬ ਹੁੰਦੀ। ਆ ਜਿੰਨੀ ਦੇ ਠੱਗੀਆਂ ਠੋਰੀਆਂ ਨਾ ਮਾਰੋ। ਸਾਡੇ ਖਰਚੇ ਕਿਵੇਂ ਪੂਰੇ ਹੋਣੇ? ਜਿਹੜੇ ਡਰਾਈਵਰ ਰੱਖੇ, ਕਿੱਥੋਂ ਖਰਚੇ ਕੱਢਣੇ? ਇਹਨਾਂ ਦੇ ਸਿਰਾਂ ਤੇ ਕੱਢਣੇ ਆ। ਇਹ ਸ਼ਦਾਈ ਜੇ ਜਿਹੜੇ ਇੱਥੇ ਕਿੱਟੀਆਂ ਪਾਉਂਦੇ, ਦਿਮਾਗ ਤੇ ਇਹਨਾਂ ਦਾ ਆਪਣਾ ਖਰਾਬ ਹੈ। ਮੇਰੇ ਤੇ ਵਿਸ਼ਵਾਸ ਕਿਉਂ ਕਰਦਾ? ਜੇ ਤੇਰੀ ਸੱਸ ਸਮਝਾਉਂਦੀ ਸੀ ਤੇ ਸਮਝ ਜਾਂਦੀ ਉਦੋਂ। ਮੂਰਖ ਤੇ ਆਪ ਹੈ, ਮੈਂ ਕਦੀ ਮੂਰਖ ਹਾਂ।